ਸੋਲਾਂ ਹੋਰ ਭਾਰਤੀਆਂ ਨੂੰ ਜਿਹੜਾ ਹੈ ਜ਼ਬਰਦਸਤੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਇੱਕ ਸੌ ਸੋਲਾਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦੇ ਦਿੱਤਾ ਹੈ। ਇਸ ਵਾਰ ਔਰਤਾਂ ਅਤੇ ਬੱਚਿਆਂ ਨੂੰ ਛੱਡ ਕੇ ਸਾਰੇ ਹੀ ਮਰਦਾਂ ਨੂੰ ਅਮਰੀਕਾ ਦੇ ਵੱਲੋਂ ਹੱਥਕੜੀਆਂ ਲਗਾਈਆਂ ਗਈਆਂ ਨੇ ਅਤੇ ਸ਼ਨੀਵਾਰ ਰਾਤ ਸਾਢੇ ਗਿਆਰਾਂ ਵਜੇ ਅਮਰੀਕਾ ਹਵਾਈ ਸੈਨਾ ਦੇ ਜਹਾਜ਼ ਦੱਸਦੇ ਕਿ ਗਲੋਬ ਮਾਸਟਰ ਦੇ ਵਿੱਚ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਾਰਿਆ ਗਿਆ। ਹਵਾਈ ਅੱਡੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਵਾਈ ਗਈ। ਲਗਭਗ ਪੰਜ ਘੰਟਿਆਂ ਦੀ ਤਸਦੀਕ ਤੋਂ ਬਾਅਦ ਸਾਰਿਆਂ ਨੂੰ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਘਰ ਛੱਡ ਦਿੱਤਾ ਗਿਆ। ਇਸ ਦੌਰਾਨ ਹੀ ਕਿਸੇ ਨੂੰ ਵੀ ਮੀਡੀਆ ਦੇ ਨਾਲ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ। ਤੇ ਇੱਕ ਸੌ ਸੋਲਾਂ ਹੋਰ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਕੀਤਾ ਗਿਆ ਅਮਰੀਕਾ ਦੇ ਵੱਲੋਂ। ਔਰਤਾਂ ਅਤੇ ਬੱਚਿਆਂ ਨੂੰ ਛੱਡ ਕੇ ਸਾਰੇ ਹੀ ਮਰਦਾਂ ਨੂੰ ਹੱਥਕੜੀਆਂ ਲਗਾਈਆਂ ਗਈਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਰੀਬ ਸਾਢੇ ਗਿਆਰਾਂ ਵਜੇ ਜਿਹੜਾ ਅਮਰੀਕਾ ਹਵਾਈ ਸੈਨਾ ਦੇ ਜਹਾਜ਼ ਗਲੋਬ ਮਾਸਟਰ ਦੇ ਵਿੱਚ ਅੰਮ੍ਰਿਤਸਰ ਹਵਾਈ ਅੱਡੇ ਤੇ ਉਹਨਾਂ ਨੂੰ ਉਤਾਰਿਆ ਗਿਆ ਤੇ ਹਵਾਈ ਅੱਡੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਾਈ ਗਈ। ਲਗਭਗ ਪੰਜ ਘੰਟਿਆਂ ਉਹਨਾਂ ਦੀ ਤਸਦੀਕ ਚੱਲੀ ਹੈ। ਉਸ ਤਸਦੀਕ ਤੋਂ ਬਾਅਦ ਫਿਰ ਉਹਨਾਂ ਨੂੰ ਉਹਨਾਂ ਦੇ ਘਰਵਾਲਿਆਂ ਦੇ ਨਾਲ ਮਿਲਾਇਆ ਗਿਆ ਤੇ ਸਾਰਿਆਂ ਨੂੰ ਹੀ ਪੁਲਿਸ ਦੀ ਗੱਡੀਆਂ ਦੇ ਵਿੱਚ ਛੱਡ ਦਿੱਤਾ ਗਿਆ। ਇਸ ਦੌਰਾਨ ਕਿਸੇ ਵੀ ਮੀਡੀਆ ਕਰਮੀ ਨੂੰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ।
America से Deport होकर भारतीय लोग जो हैं वो अमृतसर पहुंच चुके हैं। बात करें तो इस बार वो फ्लाइट है वो बिल्कुल अमृतसर पहुंच चुकी है और जो घर से लेने वाले लोग हैं, वो घर के लोग हैं, वो यहाँ पर पहुंच चुके हैं। जैसे मेरे पीछे खड़े दिख रहे हैं आप कि ये गुरदासपुर के रहने वाले हैं, जिन जो अपने बेटे को लेने के लिए पहुंचे हुए हैं। उनमें साथ में उनके फादर हैं, नाल उनके ब्रदर हैं और उनके साथ में कजन है और हम इनसे बात करेंगे। हाँ, क्या नाम है आपका सर?
ਸਵਰਨ ਸਿੰਘ।
बिल्कुल, किन हालातों में भेजा था अपने ब्रदर को आपने?
ਦੇਖੋ ਜੀ, ਹਾਲਾਤ ਹਰੇਕ ਬੰਦੇ ਦੇ ਬੁਰੇ ਹੀ ਹੁੰਦੇ, ਪਰ ਜਿੱਦਾਂ ਕਰਜ਼ਾ ਚੁੱਕ ਕੇ ਚਾਲੀ ਲੱਖ ਰੁਪਇਆ ਲਾ ਕੇ ਆਪਾਂ ਭੇਜਿਆ, ਪਰ ਦੋ ਸਾਲ ਹੋ ਗਏ ਸਾਡੇ ਬੱਚੇ ਨੂੰ ਘਰੋਂ ਨਿਕਲਿਆ ਤੇ ਸਤਾਈ ਜਨਵਰੀ ਨੂੰ ਪਹੁੰਚਿਆ ਸੀ ਤੇ ਪੰਦਰਾਂ ਦਿਨ ਬਾਅਦ ਸਾਡਾ ਬੱਚਾ ਵਾਪਸ ਆ ਰਿਹਾ।
आपसे बातचीत होती रही होगी उनकी, क्या क्या हालात हैं, कैसे पहुंच रहे हैं वो?
ਦੇਖੋ, ਹਾਲਾਤ ਮਾੜੇ ਹੀ ਹੁੰਦੇ ਨੇ, ਕਦੀ ਦੁਬਈ ਰੱਖ ਲਿਆ, ਕਦੀ ਸਾਊਦੀ ਅਰਬ ਰੱਖ ਲਿਆ, ਰੋਮਾਨੀਆ ਰੱਖ ਲਿਆ, ਛੇ ਛੇ ਮਹੀਨੇ ਹਰੇਕ ਕੰਟਰੀ 'ਚ ਰਹਿੰਦਾ ਰਿਹਾ। ਪਰ ਜਦੋਂ ਪਹੁੰਚਿਆ ਸੀਗਾ ਜਨਵਰੀ ਦੇ ਮਹੀਨੇ ਤੇ ਉਸ ਤੋਂ ਬਾਅਦ ਸਾਨੂੰ ਕੋਈ ਉਹਦਾ ਫੋਨ ਨਹੀਂ ਆਇਆ। ਜਿਹੜੀ ਲਿਸਟ ਜਾਰੀ ਹੋਈ ਹੈ ਵੀ ਆ ਜਹਾਜ਼ ਲੈਂਡ ਕਰ ਰਿਹਾ, ਉਹਦੇ ਵਿੱਚ ਸਾਡੇ ਬੱਚੇ ਦਾ ਨਾਮ ਆਇਆ।
पर क्या उसने पहले कोई बताया ऐसे, आपसे बात की कि यार मेरे मैं Deport हो रहा हूँ, मेरे को प्रॉब्लम आ गई है, मेरा वहाँ केस नहीं लगा, कोई प्रॉब्लम आ गई है?
ਨਹੀਂ ਜੀ, ਉਹ ਜਦੋਂ ਪਹੁੰਚ ਗਿਆ ਉਦੋਂ ਹੀ ਫੋਨ ਆਇਆ ਸੀ, ਪਰ ਅਗਲੇ ਦਿਨ ਹੀ ਉਹ ਚੱਕਿਆ ਗਿਆ। ਉਸ ਤੋਂ ਬਾਅਦ ਕੋਈ ਫੋਨ ਨਹੀਂ ਆਇਆ, ਮੈਂ ਕਿੱਥੇ ਆ, ਮੈਂ ਕੁਝ ਖਾਧਾ ਜਾਂ ਪੀਤਾ ਜਾਂ ਮੈਨੂੰ ਉਹਨਾਂ ਚੱਕ ਲਿਆ, ਕੋਈ ਫੋਨ ਨਹੀਂ ਆਇਆ। ਜਿਹੜਾ
जिस ट्रेवल जिस ट्रेवल एजेंट ने भेजा था, क्या कमिट किया था आपसे? जब दो साल पहले भेजा था, आप कह रहे हो कि वो पहुंचा लेट है, पर दो साल रस्तों में रहा, वो पहले दुबई चला गया, कौन कौन सी कंट्री से निकलकर वो पहुंचा?
ਦੇਖੋ ਜੀ, ਕਈ ਗਲਤੀਆਂ ਏਜੰਟਾਂ ਦੀਆਂ ਵੀ ਹੁੰਦੀਆਂ। ਜੇ ਦੋ ਸਾਲ ਪਹਿਲਾਂ ਬੱਚਾ ਘਰੋਂ ਨਿਕਲਿਆ ਸੀ ਤੇ ਦੋ ਸਾਲ ਪਹਿਲਾਂ ਉਹ ਪਹੁੰਚ ਜਾਂਦਾ ਤੇ ਬੱਚੇ ਨੂੰ ਅੱਜ ਕੋਈ ਪ੍ਰੋਬਲਮ ਨਹੀਂ ਆਉਣੀ, ਕੋਈ ਨਾ ਕੋਈ ਉਹਦਾ ਕੇਸ ਲੱਗ ਜਾਂਦਾ ਜਾਂ ਫਿਰ ਕੁਝ ਵੀ ਹੋ ਸਕਦਾ ਹੈ। ਪਰ ਬੱਚਾ ਦੋ ਸਾਲ ਉਹਨੇ ਇਦਾਂ ਹੀ ਕਦੀ ਕਿਤੇ ਕਦੀ ਕਿਤੇ ਰਖਾਇਆ। ਦੋ ਸਾਲ ਬਾਅਦ ਪਹੁੰਚਿਆ ਤੇ ਪੰਦਰਾਂ ਦਿਨ ਬਾਅਦ ਸਾਨੂੰ ਪਤਾ ਲੱਗਾ ਵੀ ਸਾਡਾ ਬੱਚਾ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਆ ਰਿਹਾ।
बिल्कुल, फिर एजेंट से बात हुई आपकी अभी कोई?
ਨਹੀਂ, ਏਜੰਟ ਦਾ ਫੋਨ ਬੰਦ ਆ, ਕੋਈ ਗੱਲਬਾਤ ਨਹੀਂ ਹੋਈ। ਸਾਰੇ ਏਜੰਟ ਜਿੰਨੇ ਵੀ America ਦੇ ਸਭ ਫਰਾਰ ਆ, ਆਪਣੀ ਜਗ੍ਹਾ ਸਾਰੇ ਛੱਡ ਗਏ ਨੇ। ਇਹ ਗਵਰਨਮੈਂਟ ਚਾਹੇ ਤਾਂ ਕੁਝ ਵੀ ਕਰ ਸਕਦੀ, ਉਹਨਾਂ ਨੂੰ ਫੜ ਵੀ ਸਕਦੀ ਆ, ਜੋ ਉਹਨਾਂ ਦੀ ਪ੍ਰਾਪਰਟੀ ਉਹ ਜ਼ਬਤ ਵੀ ਕਰ ਸਕਦੀ, ਜਿਨ੍ਹਾਂ ਜਿਨ੍ਹਾਂ ਦੇ ਪੈਸੇ ਲੱਗੇ ਉਹਨਾਂ ਨੂੰ ਵਾਪਸ ਵੀ ਕਰ ਸਕਦੀ ਹੈ।
पर नहीं, जब अभी आपसे कह रहे हो स्विच ऑफ कर दिया एजेंट ने, क्या एजेंट लोकल था कि कहीं बाहर स्टेट का था कि बाहर कंट्री का था?
नहीं, लोकल था।
लोकल था।
जी।
तो अभी बात नहीं कर रहा वो आपसे उस, बिल्कुल नहीं?
अभी बात बिल्कुल नहीं हुई, ਉਹਦਾ ਫੋਨ ਬੰਦ ਆ ਰਿਹਾ।
बिल्कुल, अभी क्या चाहोगे, सरकार को क्या कहना चाहोगे, क्या कार्रवाई करवाओगे उसके ऊपर?
ਜੀ, ਜ਼ਰੂਰ ਕਾਰਵਾਈ ਕਰਵਾਵਾਂਗੇ, ਪਰ ਆਪਾਂ ਕਾਰਵਾਈ ਕਿੱਥੋਂ ਕਰਾ ਸਕਦੇ? ਜਿਹੜਾ ਬੰਦੇ ਫਰਾਰ ਹੋ ਗਿਆ, ਆਪਾਂ ਫੜ ਨਹੀਂ ਸਕਦੇ। ਇਹ ਤਾਂ ਗਵਰਨਮੈਂਟ ਹੀ ਕਰ ਸਕਦੀ ਆ, ਉਹਨੂੰ ਫੜ ਵੀ ਸਕਦੀ ਆ, ਕੁਝ ਵੀ ਕਰ ਸਕਦੀ, ਸਾਰਾ ਕੁਝ ਗਵਰਨਮੈਂਟ ਦੇ ਹੱਥ ਆ। ਪਰ ਸਾਨੂੰ ਸਾਡੇ ਬੱਚੇ ਦਾ ਇਨਸਾਫ ਚਾਹੀਦਾ। ਜੇ ਰੁਪਈਆ ਚਾਲੀ ਲੱਖ ਲੱਗਾ ਜਾਂ ਗਵਰਨਮੈਂਟ ਕੋਈ ਇੱਥੇ ਨੌਕਰੀ ਦੇ ਦੇ, ਨਹੀਂ ਤੇ ਏਜੰਟਾਂ ਕੋਲ ਪੈਸੇ ਵਾਪਸ ਕਰਾ ਦੇ, ਕੁਛ ਨਾ ਕੁਛ ਕਰਵਾ ਦੇ। ਜੇ ਸਾਡਾ ਬੱਚਾ ਉਤਰਦਾ, ਉਹ ਟੈਨਸ਼ਨ ਦੇ ਵਿੱਚ ਡਿਪਰੈਸ਼ਨ 'ਚ ਜਾਂਦਾ, ਕੁਝ ਵੀ ਹੁੰਦਾ, ਉਹਦੀ ਕੌਣ ਜ਼ਿੰਮੇਵਾਰ ਆ? ਮਾਂ ਪਿਓ ਹੀ ਆ। ਤੇ ਮਾਂ ਪਿਓ ਪਹਿਲਾਂ ਟੈਨਸ਼ਨ ਦੇ ਵਿੱਚ ਹੁੰਦਾ ਵੀ ਸਾਡਾ ਬੱਚਾ ਬਾਹਰ ਆ।
बिल्कुल, डिपोर्ट आके होकर आ रहे लड़के के फादर साहब भी मेरे साथ हैं। आ, क्या नाम है आपका सर?
ਅਜੈਬ ਸਿੰਘ।
अजय सिंह जी, कैसे देख रहे हो आप आज आ, दो साल बाद आपका लड़का है वो डिपोर्ट होकर आ रहा है। आज पीआर होकर आता तो एक बड़ी अलग से खुशी होनी थी, और आज वो डिपोर्ट होकर आ रहा है, कैसा लग रहा है?
ਉਹ ਖੁਸ਼ੀ ਵੀ ਹੈ ਇੱਕ ਪਾਸੇ ਤੇ ਇੱਕ ਪਾਸੇ ਗਮੀ ਵੀ ਆ ਕਿ ਬੱਚਾ ਸਾਡਾ, ਖੁਸ਼ੀ ਇਹ ਵੀ ਚੱਲ ਬੱਚਾ ਸਾਡਾ ਸਹੀ ਸਲਾਮਤ ਵਾਪਸ ਆ ਗਿਆ ਘਰ। ਬੜੀ ਪੈਸਾ ਤੇ ਚਲੋ ਆਉਂਦਾ ਰਹਿੰਦਾ, ਬੱਚੇ ਫੇਰ ਵੀ ਕਰਨਗੇ ਕੋਈ ਨਾ ਕੋਈ ਤੇ ਮਾੜਾ ਮੋਟਾ ਕੋਈ ਕੰਮ। ਜੇ ਸਰਕਾਰ ਦੇ ਦੇ ਕੋਈ ਇਹਨਾਂ ਨੂੰ ਨੌਕਰੀ ਤੇ ਬਹੁਤ ਵਧੀਆ। ਏਜੰਟ ਦੇ ਕੋਲੋਂ ਇਨਸਾਫ ਮੰਗਦੇ ਹਾਂ ਅਸੀਂ।
पर अजय सिंह जी, लाखों रुपए इकट्ठे करने बहुत अ, आसान नहीं होते। अब दो साल पहले की बात करें तो चालीस लाख दो आज के डेट में वो साठ लाख के बराबर थे, तो कैसे इकट्ठे किए थे वो पैसे?
ਬਹੁਤ ਰਿਸ਼ਤੇਦਾਰਾਂ ਕੋਲ, ਲੋਕਾਂ ਕੋਲ, ਜਿੱਥੇ ਮਰਜ਼ੀ ਵਿਆਜ ਤੇ ਉਠਾਏ ਪੈਸੇ, ਲੋਨ ਚੁੱਕੇ, ਕਈ ਕੁਛ ਕੀਤਾ ਅਸੀਂ। ਜਿੱਥਾਂ ਵੀ ਜਿੱਦਾਂ ਵੀ ਅਸੀਂ ਏਜੰਟਾਂ ਨੂੰ, ਏਜੰਟਾਂ ਜਦੋਂ ਕਹਿ ਦੇ ਪੂਰੇ ਪੈਸੇ ਕਰੋ, ਕਿਤੇ ਵੀ ਅਸੀਂ ਇਸ ਤਰੀਕੇ ਨਾਲ ਪੂਰੇ ਕੀਤੇ ਪੈਸੇ।
और आज क्या कहना चाहोगे सरकार को, क्योंकि जो आप देख रहे हो कि एयरपोर्ट पे खड़े हो तो वहां पे अ, जो केंद्रीय मंत्री है रवनीत बिट्टू भी आए थे और कैबिनेट मंत्री भी वहां पे यहाँ पे पहुंचे थे कुलदीप सिंह धालीवाल, और punjab के सीएम जो भगवंत सिंह मान है वो भी पहुंचे थे। क्या कहना चाहते हो उनको?
ਇਹਨਾਂ ਕੋਲ ਇਹੀ ਆ, ਇਨਸਾਫ ਮੰਗਦੇ ਵੀ ਸਾਨੂੰ ਜਾਂ ਵੀ ਏਜੰਟ ਕੋਲ ਇਨਸਾਫ ਦਿੱਤਾ ਜਾਏ, ਕੋਈ ਬੱਚੇ ਨੂੰ ਕੋਈ ਨੌਕਰੀ ਪੇਸ਼ੀ ਦਿੱਤੀ ਜਾਏ, ਕੁਛ ਨਾ ਕੁਛ ਸਾਡਾ ਅਹ, ਵੀ ਹੱਲ ਕੀਤਾ ਜਾਏ ਬੱਚੇ ਦਾ ਅੱਗੇ ਵਾਸਤੇ, ਬੱਚਾ ਕੋਈ ਟੈਨਸ਼ਨ ਨਾ ਲਏ ਕਿ ਇੰਨਾ ਪੈਸਾ ਮੇਰਾ ਮੇਰੇ ਬਾਪ ਦਾ ਡੁੱਬ ਗਿਆ।
बिल्कुल, देखिए हम बात कर रहे थे अजैब सिंह से, जो बता रहे हैं कि उनका बेटा जो दो साल पहले गया था पर किसी कारण पहुंचा नहीं, एजेंट ने गलत गलत कमिटमेंट की थी और उनको जंगलों में रहना पड़ा, वक्फ वक्फ देशों में रहना पड़ा और आज उसको डिपोर्ट कर दिया गया है। और उनका कहना है कि एजेंट के गलत तरीके से भेजने से ही हमारा लड़का डिपोर्ट हुआ है। हम सरकार से अपील करते हैं कि सरकार कोई इन पर रहम करे और इनके लिए जोग नौकरी बनाए और इन, और साथ में जो एजेंट थे जिसने गलत तरीके से भेजा था उस पर कार्रवाई भी करें और उनके जो लगे हुए पै- पैसे हैं वो उनको वापस दिलाए जाए। आप जुड़े रहें एयरपोर्ट अमृतसर से जगजीत सिंह।
America ਤੋਂ Deport ਹੋ ਕੇ ਆਏ ਨੌਜਵਾਨਾਂ ਦੇ ਨਾਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੁਲਾਕਾਤ ਵੀ ਕੀਤੀ। ਉਹਨਾਂ ਦੇ ਹਾਲ ਦੇ ਵਿੱਚ ਦੱਸਦੇ ਕਿ ਉਹਨਾਂ ਦਾ ਹਾਲ ਚਾਲ ਵੀ ਜਾਣਿਆ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਹਰ ਸੰਭਵ ਮਦਦ ਦਾ ਵੀ ਭਰੋਸਾ ਦਿਵਾਇਆ ਗਿਆ ਹੈ। Deport ਹੋ ਕੇ ਆਏ ਨੌਜਵਾਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ। America ਤੋਂ Deport ਹੋ ਕੇ ਆ ਰਹੇ ਜਸਨੂਰ ਸਿੰਘ ਦੇ ਦਾਦਾ ਮੰਗਲ ਸਿੰਘ ਦੇ ਨਾਲ India News Punjab ਦੇ ਵਿਸ਼ੇਸ਼ ਗੱਲਬਾਤ ਕੀਤੀ ਹੈ। ਕੀ ਕੁਝ ਕਿਹਾ ਹੈ, ਤੁਸੀਂ ਵੀ ਸੁਣੋ।
America ਵੱਲੋਂ ਲਗਾਤਾਰ Deport ਕੀਤੇ ਜਿਹੜੇ ਭਾਰਤੀਆਂ ਦੀ ਜਿਹੜੀ ਫਲਾਈਟਾਂ ਨੇ, ਬਿਲਕੁਲ ਉਹ ਲਗਾਤਾਰ ਇਸ ਵੇਲੇ ਅੰਮ੍ਰਿਤਸਰ ਪਹੁੰਚ ਚੁੱਕੀ ਆ। ਜੇ ਇਸ ਵੇਲੇ ਦੀ ਗੱਲ ਕਰੀਏ, ਇੱਕ ਵੱਜ ਚੁੱਕਾ ਆ ਤੇ ਬਾਰਾਂ ਵੱਜ ਕੇ ਬੱਤੀ ਮਿੰਟ ਤੇ ਜਿਹੜੀ ਇਹ ਫਲਾਈਟ ਆ ਬਿਲਕੁਲ ਅੰਮ੍ਰਿਤਸਰ ਏਅਰਪੋਰਟ ਉੱਤੇ ਉਤਰ ਚੁੱਕੀ ਹੈ। ਇਸ ਵੇਲੇ ਤੁਹਾਨੂੰ ਹਾਲਾਤ ਵਿਖਾਉਂਦੇ ਆ ਕਿ ਇਹ ਉਹ ਏਅਰਪੋਰਟ ਦਾ ਰਸਤਾ ਹੈ ਜਿਸ ਬਿਲਕੁਲ ਇਸ ਰਸਤੇ ਥਾਣੀ ਉਹਨਾਂ ਨੂੰ ਬਾਹਰ ਕੱਢਿਆ ਜਾਊਗਾ, ਕਿਉਂਕਿ ਜੋ ਪਿਛਲੀ ਵਾਰੀ ਜਿਸ ਰਸਤੇ ਥਾਣੀ ਜਿਸ ਹਾਲਾਤਾਂ 'ਚ ਉਹਨਾਂ ਨੂੰ ਕੱਢਿਆ ਗਿਆ ਸੀ, ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਉਸ ਤੇ ਰੋਸ ਜ਼ਾਹਿਰ ਕੀਤਾ ਸੀਗਾ ਕਿ ਇਸ ਜਿਹੜੇ ਭਾਰਤੀ ਮੂਲ ਦੇ ਲੋਕ ਸੀਗੇ ਕਿਤੇ ਨਾ ਕਿਤੇ ਆਪਣੇ ਮੰਦਹਾਲੀ ਨੂੰ ਹੱਲ ਕਰਨ ਲਈ ਔਰ ਆਪਣੇ ਰੋਜ਼ਗਾਰ ਨੂੰ ਕਰਨ ਵਾਸਤੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਚਮਕਾਉਣ ਵਾਸਤੇ ਇਹ ਵਿਦੇਸ਼ ਲਈ ਗਏ ਸੀ, ਪਰ ਕਿਤੇ ਨਾ ਦੇ ਕਿਸੇ ਤਰ੍ਹਾਂ ਦੇ ਕ੍ਰਿਮੀਨਲ ਨਹੀਂ ਹੈਗੇ, ਪਰ ਇਹਨਾਂ ਨਾਲ ਕ੍ਰਿਮੀਨਲ ਵਾਲਾ ਸਲੂਕ ਕੀਤਾ ਗਿਆ ਸੀ। ਪਰ ਅੱਜ ਉਹਨਾਂ ਨੂੰ ਬਿਲਕੁਲ ਆਮ ਨਾਰਮਲ ਯਾਤਰੀਆਂ ਦੇ ਤਰ੍ਹਾਂ ਹੀ ਇਸ ਰਸਤੇ ਤੋਂ ਉਹਨਾਂ ਨੂੰ ਲਿਆਂਦਾ ਜਾਊਗਾ। ਤੁਸੀਂ ਬਿਲਕੁਲ ਤਸਵੀਰਾਂ ਹੀ ਦੇਖ ਰਹੇ ਹੋ ਕਿ ਇਹ ਉਹ ਰਸਤਾ ਹੈ, ਇਸ ਰਸਤੇ ਥਾਣੀ ਉਹਨਾਂ ਨੂੰ ਲਿਆਂਦਾ ਜਾਊਗਾ। ਇੱਥੇ ਲੋਕ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਸਾਡੇ ਨਾਲ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਜਿਸ ਤਰੀਕੇ ਨਾਲ ਇੱਥੇ ਕਾਫੀ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੈਣ ਵਾਸਤੇ ਪਹੁੰਚੇ ਹੋਏ ਨੇ। ਜੇ ਮੀਡੀਆ ਦੀ ਗੱਲ ਕਰੀਏ ਤੇ ਚਾਰੇ ਪਾਸੇ ਮੀਡੀਆ ਦੇ ਕਰਮਚਾਰੀ ਇੱਥੇ ਤੁਹਾਨੂੰ ਦੇਖ ਰਹੇ ਨੇ ਸਾਰੇ ਪਾਸੇ, ਕਿਉਂਕਿ ਤਾਂਦਾ ਲੱਗਾ ਹੋਇਆ ਚਾਰੇ ਪਾਸੇ। ਸਾਡੇ ਨਾਲ ਉਹ ਪਰਿਵਾਰਕ ਮੈਂਬਰ ਕੁਝ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਉਹ ਉਹਨਾਂ ਦਾ ਕੀ ਕਹਿਣਾ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਬਿਲਕੁਲ ਜੀ, ਕੀ ਨਾਂ ਹੈ ਤੁਹਾਡਾ ਜੀ?
ਮੰਗਲ ਸਿੰਘ ਸਿੰਘ ਜੀ,
ਅੱਛਾ ਜੀ, ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਨਵਾਂਕੋਟ, ਜੰਡਿਆਲਾ ਗੁਰੂ ਅੰਮ੍ਰਿਤਸਰ।
ਅੱਛਾ, ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ ਜੀ ਆਪਣੇ?
ਤੇ ਜੇ ਹਾਲਾਤਾਂ ਦੇ ਆਪਣੇ ਨੂੰ ਚੰਗੀ ਸੋਚ ਸਦਕਾ ਹੀ ਮਤਲਬ ਚੰਗੇ ਭਵਿੱਖ ਵਾਸਤੇ ਭੇਜਿਆ ਸੀ, ਪਰ ਜੋ ਕੁਝ ਹੋਇਆ ਅੱਜ ਰਿਜ਼ਲਟ ਨਿਕਲਿਆ, ਬੇਹੱਦ ਮਾੜਾ ਰਿਜ਼ਲਟ ਆਇਆ ਅੱਜ।
ਬਿਲਕੁਲ, ਕੀ ਤੁਹਾਡਾ ਬੇਟਾ ਕਿ ਤੁਹਾਡਾ ਪੋਤਰਾ ਸੀਗਾ ਜੀ?
ਪੋਤਰਾ, ਮੇਰਾ ਪੋਤਰਾ।
ਬਿਲਕੁਲ, ਕਿੰਨੇ ਪੈਸੇ ਦਿੱਤੇ ਸੀ ਏਜੰਟ ਨੂੰ ਤੁਸੀਂ?
ਪਚਵੰਜਾ ਲੱਖ।
ਕੀ ਕੀ ਕਮਿਟਮੈਂਟ ਹੋਈ ਸੀ ਤੁਹਾਡੀ ਜਦੋਂ ਤੁਸੀਂ ਉਹਨੂੰ ਆਪਣੇ ਬੱਚੇ ਨੂੰ ਭੇਜਿਆ ਸੀਗਾ?
ਕਮਿਟਮੈਂਟ ਇਹ ਹੋਈ ਕਿ ਮੈਂ ਸਹੀ ਤਰੀਕੇ ਨਾਲ ਇਹਨੂੰ ਆਪਾਂ ਇੱਥੋਂ ਨਾ ਬਾਈ ਏਅਰ ਹੀ ਭੇਜਾਂਗੇ ਮੈਕਸੀਕੋ ਤੱਕ ਤੇ ਮੈਕਸੀਕੋ ਤੋਂ ਬਾਰਡਰ ਪਾਰ ਕਰਾਵਾਂਗੇ, ਪਰ ਇਸ ਤਰ੍ਹਾਂ ਹੋਇਆ ਨਹੀਂ। ਮੁੜ ਕੇ ਇਹਨੇ ਗੁਹਾਨਾ ਤੋਂ ਗਾਂਹ ਜਾ ਕੇ ਟੈਕਸੀਆਂ ਟੂਕਸੀਆਂ ਰਾਹੀਂ ਜਾਂ ਸਮੁੰਦਰਾਂ ਦੀਆਂ ਬੇੜੀਆਂ ਰਾਹੀਂ ਫੇਰ ਗਾੜੀ ਲੈ ਗਿਆ ਪਨਾਮਾ ਦੇ ਜੰਗਲ। ਜਦੋਂ ਕੋਲੰਬੀਆ ਪਹੁੰਚ ਗਿਆ ਨਾ ਪਨਾਮਾ ਤੋਂ ਪਹਿਲਾਂ, ਅਸਾਂ ਇਹਨੂੰ ਬਹੁਤ ਅਰਜ਼ੀਆਂ ਕੀਤੀਆਂ ਕਿ ਸਾਡੇ ਬੱਚੇ ਨੂੰ ਵਾਪਸ ਲੈ ਆ, ਅਸਾਂ ਇਹਨਾਂ ਰਸਤਿਆਂ ਤੇ ਨਹੀਂ ਭੇਜਣਾ ਬੱਚੇ ਨੂੰ, ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਵਾ। ਨਹੀਂ, ਮੈਂ ਬੱਚੇ ਨੂੰ ਸਹੀ ਸਲਾਮਤ ਬਾਈ ਏਅਰ ਹੀ ਖੜਾਂਗਾ, ਪਨਾਮਾ ਨਹੀਂ ਖੜੇਗਾ, ਪਰ ਇਹਨੇ ਪਨਾਮਾ ਦੇ ਰਾਹੀਂ ਲੰਘਾਏ ਬੱਚੇ।
ਪਰ ਕਿਹੜੇ ਹਾਲਾਤ ਸੀਗੇ? ਕੋਈ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਹੋਣੀ ਆ ਫੋਨ ਤੇ ਵੀ ਕਿਹੜੇ ਹਾਲਾਤਾਂ 'ਚ ਗੁਜ਼ਰ ਰਿਹਾ ਵਾ ਉਹ, ਕਿਹੜੇ ਹਾਲਾਤਾਂ 'ਚ ਪਹੁੰਚ ਰਿਹਾ?
ਉਹ ਹਾਲਾਤ ਤੇ ਹੁਣ ਮਜਬੂਰੀ ਆ ਸਾ ਉਹਦੇ ਬੱਚੇ ਨੂੰ ਜੇ ਇਹਨੇ ਨਹੀਂ ਵਾਪਸ ਕੀਤਾ ਸਾਡੇ ਆਖਿਆਂ ਤੇ ਫੇਰ ਹਾਲਾਤ ਇਹੋ ਜਿਹੇ ਸੀ ਕਿ ਬੱਚਾ ਤੰਗ ਹੋ ਕੇ ਗਿਆ। ਕਿਹਨੂੰ ਕਹਿਣਾ ਸਾਨੂੰ ਕੰਡੇ ਵੱਜਦੇ ਆ, ਚਿੱਕੜ ਚੋਂ ਵੀ ਲੰਘੇ ਆ, ਕੱਪੜੇ ਵੀ ਫਟੇ ਆ, ਤੇ ਕਿਸੇ ਵੇਲੇ ਇਸ ਤਰ੍ਹਾਂ ਕਿ ਭੁੱਖ ਦਾ ਵੀ ਦੁੱਖ ਸਹਿਣਾ ਪਿਆ। ਅੱਜ ਤੋਂ ਮੇਰਾ ਖਿਆਲ ਆ ਕਿ ਜਿਉਂ ਇਹ ਘਰੋਂ ਚਲੇ ਗਿਆ ਵਾ, ਸ਼ਾਇਦ ਹੀ ਇਹਨੇ ਕਿਤੇ ਰੋਟੀ ਕਿਤੋਂ ਖਾਧੀ ਹੋਈ ਨਹੀਂ ਤੇ ਚੌਲ ਮੁੱਠ ਖਾ ਕੇ ਤੇ ਦਾਲ ਦੂਲ ਫਿੱਕੀ ਜੀ, ਉਹਦੇ ਨਾਲ ਟਾਈਮ ਪਾਸ ਹੁੰਦਾ ਰਿਹਾ ਅੱਜ ਤੱਕ।
ਪਰ ਅੱਜ ਬੇਟਾ ਵਾਪਸ ਆ ਰਿਹਾ, ਤੁਹਾਡਾ ਪੁੱਤਰ ਵਾਪਸ ਆ ਰਿਹਾ, ਕੀ ਮਹਿਸੂਸ ਹੋ ਰਿਹਾ? ਕਿਉਂਕਿ ਜੇ ਅੱਜ ਉਹ ਕਾਮਯਾਬ ਹੋਣ ਲਈ ਗਿਆ ਸੀ, ਕਿਤੇ ਨਾ ਕਿਤੇ ਆਪਣੇ ਮਕਸਦ ਨੂੰ ਪੂਰਾ ਕਰਨ ਲਈ ਗਿਆ ਸੀਗਾ।
ਕੋਈ ਨਹੀਂ, ਗੁਰੂ ਰਾਮਦਾਸ ਦੀ ਗੱਦੀ ਤੇ ਆਪਾਂ ਨੂੰ ਭਰੋਸਾ ਵਾ ਕਿ ਸਾਨੂੰ ਸਭ ਤੋਂ ਵੱਡੀ ਖੁਸ਼ੀ ਤੇ ਇਹ ਵਾ ਕਿ ਸਾਡਾ ਬੱਚਾ ਅੱਜ ਜਿਹੜਾ ਵਾ ਉਹ ਸਾਡੇ ਕੋਲ ਪਹੁੰਚ ਰਿਹਾ ਵਾ। ਪੈਸੇ ਦੀ ਗੱਲ ਬਾਅਦ ਦੀ ਆ, ਪ੍ਰਮਾਤਮਾ ਜ਼ਿੰਦਗੀ ਬਖਸ਼ੂਗਾ, ਪੈਸਾ ਆ ਜਾਊਗਾ। ਸਭ ਤੋਂ ਵੱਡੀ ਗੱਲ ਆ ਕਿ ਬੱਚਾ ਆ ਰਿਹਾ ਵਾ, ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ।
ਬਿਲਕੁਲ, ਜੇ ਗੱਲ ਕਰ ਰਹੇ ਹਾਂ ਅਸੀਂ ਜਿਸ ਤਰੀਕੇ ਨਾਲ ਦਾਦਾ ਜੀ ਨਾਲ ਗੱਲ ਕਰ ਰਹੇ ਸੀ, ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ ਜਿਹੜੇ ਆਏ ਨੇ। ਭਾਜੀ, ਕੀ ਨਾਂ ਹੈ?
ਸੁਖਦੇਵ ਸਿੰਘ।
ਕੀ ਲੱਗਦੇ ਸੀ ਆਪਣੇ ਭਾਜੀ ਜਿਹੜੇ ਬੱਚੇ ਆ ਰਹੇ ਨੇ?
ਭਤੀਜਾ ਜੀ।
ਭਤੀਜਾ ਲੱਗਦਾ। ਅੱਜ ਜਿਹੜੇ ਹਾਲਾਤਾਂ ਚੋਂ ਗਿਆ ਸੀ, ਘਰ ਦੀ ਮੰਦਹਾਲੀ ਨੂੰ ਚੁੱਕਣ ਵਾਸਤੇ ਗਿਆ ਸੀ, ਕਿਤੇ ਨਾ ਕਿਤੇ ਘਰ ਦੀ ਗਰੀਬੀ ਨੂੰ ਚੁੱਕਣ ਵਾਸਤੇ ਗਿਆ ਸੀ, ਵੱਡੇ ਪੈਸੇ ਲਾਏ ਸੀਗੇ, ਕਿੰਨਾ ਕੁ ਕਰਜ਼ਾ ਲਿਆ ਸੀਗਾ ਕਿ ਉਹਨੂੰ ਉਸੇ ਤਰੀਕੇ ਨਾਰਮਲ ਤਰੀਕੇ ਨਾਲ ਭੇਜਿਆ ਸੀ?
ਨਹੀਂ, ਕਰਜ਼ਾ ਲੈ ਕੇ।
ਅੱਛਾ ਜੀ।
ਕੁਝ ਕਮਰਸ਼ੀਅਲ ਵੱਡੀਆਂ ਗੱਡੀਆਂ ਵਾ, ਦੋ ਟਰੱਕ ਸੇਲ ਕੀਤੇ ਤੇ ਪਲਾਟ ਸੇਲ ਕੀਤਾ।
ਅੱਛਾ ਜੀ।
ਹੂੰ।
ਪਰ ਅੱਜ ਉਹ ਜਿਹੜੇ ਹਾਲਾਤਾਂ 'ਚ ਵਾਪਸ ਆ ਰਿਹਾ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਇਹਨਾਂ ਬੱਚੇ ਜਿਹੜੇ ਆ ਰਹੇ ਆ, ਇਹਨਾਂ ਨੂੰ ਕੋਈ ਨੌਕਰੀ ਜਾਂ ਕੋਈ ਰੁਜ਼ਗਾਰ ਦਿੱਤਾ ਜਾਵੇ।
ਪਰ ਦੇਖ ਰਹੇ ਹਾਂ ਕਿ ਬਿਲਕੁਲ ਮਨ ਤੇ ਨਿਰਾਸ਼ਾ ਆ ਤੇ ਇੱਕ ਅਫਸੋਸ ਆ, ਜਿਸ ਤਰੀਕੇ ਨਾਲ ਜੇ ਇਹ ਸਹੀ ਤਰੀਕੇ ਨਾਲ ਅੱਜ ਪੋਜ਼ਿਟਿਵ ਤਰੀਕੇ ਨਾਲ ਦੋ ਸਾਲ ਲਾ ਕੇ, ਪੰਜ ਸਾਲ ਲਾ ਕੇ ਪੀਆਰ ਲੈ ਕੇ ਪਹੁੰਚਦੇ ਤਾਂ ਇੱਕ ਮਨ 'ਚ ਖੁਸ਼ੀ ਹੋਣੀ ਸੀ, ਵੱਖਰਾ ਇਜਲਾਸ ਹੋਣਾ ਸੀ, ਉਹਨੂੰ ਇੱਕ ਲਿਜਾਣ ਵਾਸਤੇ ਇੱਕ ਵੱਖਰਾ ਅਰੇਂਜਮੈਂਟ ਹੋਣਾ ਸੀ। ਪਰ ਅੱਜ ਇੱਕ ਨਮ ਅੱਖਾਂ ਨਾਲ ਲੈਣ ਲਈ ਆਏ ਹੋ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਇਹਨਾਂ ਬੱਚਿਆਂ ਦਾ ਕੋਈ ਭਵਿੱਖ ਵਾਸਤੇ ਅੱਗੇ ਕੋਈ ਰੁਜ਼ਗਾਰ ਨੌਕਰੀ ਦਾ ਦਿੱਤਾ ਜਾਵੇ।
ਬਿਲਕੁਲ, ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ, ਅਸੀਂ ਇਸ ਵੇਲੇ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ। ਜਿਸ ਤਰੀਕੇ ਨਾਲ ਇਹ ਉਹ ਰਸਤਾ ਤੁਹਾਨੂੰ ਪਿੱਛੇ ਮੇਰੇ ਦਿਖ ਰਿਹਾ ਵਾ, ਇਸ ਰਸਤੇ ਥਾਣੀ ਜਿਹੜੇ ਜਿੰਨੇ ਵੀ ਡਿਪੋਰਟੀ ਹੋ ਕੇ ਆਏ ਨੇ ਉਹਨਾਂ ਨੂੰ ਇਸ ਤੋਂ ਇਸੇ ਰਸਤੇ ਥਾਣੀ ਲਿਆਂਦਾ ਜਾਣਾ ਅਤੇ ਇਹਨਾਂ ਦੇ ਜਿਸ ਤਰੀਕੇ ਨਾਲ ਸੁਵਿਧਾ ਲਾਈਆਂ ਹੋਈਆਂ ਨੇ, ਜਿਹੜੇ ਹਰਿਆਣੇ ਦੇ ਨੇ ਉਹਨਾਂ ਨੂੰ ਹਰਿਆਣੇ ਦੀਆਂ ਗੱਡੀਆਂ ਰਾਹੀਂ ਪਹੁੰਚਾਇਆ ਜਾਣਾ ਵਾ। ਜਿਹੜੇ ਲੋਕ ਇੱਥੋਂ ਲੋਕਲ ਰਹਿਣ ਵਾਲੇ ਆ, ਲੋਕਲ ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਲੋਕਲ ਲੋਕਾਂ ਦੇ ਹਵਾਲੇ ਕਰ ਦਿੱਤਾ ਜਾਣਾ, ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਜਾਣਾ ਅਤੇ ਉਹਨਾਂ ਨੂੰ ਘਰਾਂ 'ਚ ਭੇਜ ਦਿੱਤਾ ਜਾਣਾ ਹੈ। ਪਰ ਕਿਤੇ ਨਾ ਕਿਤੇ ਇੱਕ ਸਵਾਲ ਵੱਡਾ ਖੜਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਹੋਣਗੇ, ਜਿਸ ਤਰੀਕੇ ਨਾਲ ਅੱਜ ਇੱਕ ਸੌ ਉੱਨੀ ਯਾਤਰੀ ਜਿਹੜੇ ਵਾਪਸ ਆਏ ਨੇ ਅਤੇ ਕੱਲ ਨੂੰ ਜਿਹੜੀ ਕੱਲ ਰਾਤ ਨੂੰ ਫੇਰ ਦੂਜੀ ਫਲਾਈਟ ਆ ਰਹੀ ਹੈ ਜਿਹਦੇ ਵਿੱਚ ਇੱਕ ਸੌ ਸਤਵੰਜਾ ਜਿਹੜੇ ਹੋਰ ਜਿਹੜੇ ਭਾਰਤ ਮੂਲ ਦੇ ਜਿਹੜੇ ਲੋਕ ਨੇ ਉਹ ਵੀ ਆ ਰਹੇ ਨੇ। ਪਰ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਹੈ, ਨਾਲ ਨਾਲ ਕਿਤੇ ਨਾ ਕਿਤੇ ਅਪੀਲ ਸਰਕਾਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਇਸ ਲਈ ਕੋਈ